ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਕੁਝ ਕਮੈਂਟ ਆਏ ਸੀ ਵੀਰਾਂ ਭਰਾਵਾਂ ਦੇ, ਫਲੂਸੀ ਕਦੋਂ ਓਪਨ ਹੋਊਗੀ, ਪੇਪਰਾਂ ਬਾਰੇ ਗੱਲ ਕਰਾਂਗੇ, ਕਿੱਥੇ ਕਿੱਥੇ ਪੇਪਰ ਨਿਕਲ ਰਿਹਾ। ਇਸ ਸਾਰੇ ਇਸ ਦੇ ਰਿਲੇਟਿਵ ਵੀ ਸਾਰੇ ਕਮੈਂਟ ਆਏ, ਉਹਨਾਂ ਕਮੈਂਟਾਂ ਦੇ ਆਪਾਂ ਜਵਾਬ ਦੇਵਾਂਗੇ। ਤਕਰੀਬਨ ਸਾਰੇ ਵੀਰਾਂ ਭਰਾਵਾਂ ਦੇ ਇਹੋ ਹੀ ਸਵਾਲ ਹੁੰਦੇ ਵਾ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ video start. But video start ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਤੇ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ Instagram ਉੱਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ Instagram ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜਾਊਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਸਾਨੂੰ ਉੱਥੇ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ। ਸਭ ਤੋਂ ਪਹਿਲਾਂ ਵੀਰ ਦਾ ਸਵਾਲ ਹੈ, ਵੀਰੇ ਮੈਂ ਬੈਨਵਨੂਤੋ ਤੋਂ ਸਾਲ ਵਾਲੇ ਪੇਪਰ ਅਠਾਰਾਂ ਮਾਰਚ ਨੌ ਵੱਜ ਕੇ ਇੱਕ ਮਿੰਟ ਤੇ ਪੰਜੀ ਸਕਿੰਟ ਤੇ ਭਰੇ ਹੋਏ ਆ, ਹਾਲੇ ਤੱਕ ਨਹੀਂ ਨਿਕਲੇ, ਮੈਂ ਬਹੁਤ ਜ਼ਿਆਦਾ ਪਰੇਸ਼ਾਨ ਵਾਂ। ਮੈਂ ਪਿਛਲੇ ਸਾਲ ਵੀ ਨੌ ਮੰਥ ਵਾਲੇ ਪੇਪਰ ਭਰੇ ਸੀ। ਤਾਂ ਵੀਰ ਨੇ ਵਾਹਵਾ ਕੁਛ ਲਿਖਿਆ ਵਾ। ਪਹਿਲੀ ਗੱਲ ਤਾਂ ਵੀ ਤੁਹਾਨੂੰ ਮੈਂ ਕਹੂੰਗਾ ਇਹ ਕਿ ਪਰੇਸ਼ਾਨ ਹੋਣ ਵਾਲੀ ਇਹਦੇ 'ਚ ਕੋਈ ਗੱਲ ਨਹੀਂ ਆ। ਪਰੇਸ਼ਾਨ ਹੋ ਕੇ ਤੁਸੀਂ ਆਪਣੇ ਸਰੀਰ ਨੂੰ ਨੁਕਸਾਨ ਪਹੁੰਚਾਓਗੇ, ਹੋਰ ਤੁਸੀਂ ਕੁਝ ਵੀ ਨਹੀਂ ਕਰ ਸਕਦੇ, ਕਿਉਂਕਿ ਪਰੇਸ਼ਾਨ ਹੋਣ ਨਾਲ ਜ਼ਿਆਦਾ ਪਰੇਸ਼ਾਨ ਹੋਵੋਗੇ, ਗੁੱਸਾ ਕਰੋਗੇ, ਲੜੋ ਝਗੜੋਗੇ, ਤੁਹਾਡੇ ਪੇਪਰ ਨਿਕਲ ਜਾਣੇ, ਫਿਰ ਤਾਂ ਤੁਸੀਂ ਗੁੱਸਾ ਕਰਨਾ ਤੁਹਾਡਾ ਬਣਦਾ ਵਾ, ਕਿਉਂਕਿ ਇਹਦੇ ਨਾਲ ਕੁਝ ਨਹੀਂ ਹੋਣਾ, ਤੁਹਾਡੇ ਸਿਰਫ ਸਿਹਤ 'ਤੇ ਫਰਸ ਅਸਰ ਪੈਣਾ ਇਸ ਚੀਜ਼ ਦਾ। ਬਿਮਾਰ ਹੋਵੋਗੇ, ਬਾਅਦ ਲੜੋਗੇ ਘਰਦਿਆਂ ਨਾਲ, ਉਹ ਸਹੀ ਚੀਜ਼ ਨਹੀਂ ਆ। ਕਿਉਂਕਿ ਹੁਣ ਤੁਸੀਂ ਤਾਂ ਦੋ ਦੂਜੀ ਵਾਰੀ ਪੇਪਰ ਭਰਿਆ, ਤੁਸੀਂ ਤੁਸੀਂ ਪਰੇਸ਼ਾਨ ਹੋ ਗਏ ਆ। ਮੇਰੇ ਮੈਂ ਇਹ ਵੀ ਬੰਦਾ ਵੇਖਿਆ ਵਾ ਜਿਹਨੇ ਨੌ ਵਾਰ ਪੇਪਰ ਭਰੇ ਤੇ ਨੌਵੇਂ ਵਾਰ ਪੇਪਰ ਨਹੀਂ ਨਿਕਲੇ ਉਹਦੇ। ਨੌ ਵਾਰ ਪੇਪਰ ਭਰੇ ਆ ਤੇ ਨੌ ਨੌ ਦੇ ਵਿੱਚੋਂ ਇੱਕ ਵਾਰ ਪੇਪਰ ਵੀ ਨਿਕਲੇ ਉਹਦੇ, ਠੀਕ ਹੈ। ਉਹਨੇ ਸਾਲ ਵਾਲੇ ਪੇਪਰ, ਡੋਮੈਸਟਿਕ ਪੇਪਰ, ਨੌ ਮੰਥ ਵਾਲੇ ਪੇਪਰ, ਉਹਨੇ ਸਾਰੇ ਜ਼ੋਰ ਲਾ ਕੇ ਵੇਖ ਲਿਆ, ਪਰ ਉਹਦੇ ਪੇਪਰ ਨਹੀਂ ਨਿਕਲੇ। ਇਹ ਕਿਸਮਤ 'ਤੇ ਡਿਪੈਂਡ ਹੁੰਦਾ ਤੁਹਾਡਾ, ਜਦੋਂ ਦਾਣਾ ਪਾਣੀ ਖਿੜਿਆ, ਤੁਹਾਡੇ ਪੇਪਰ ਲਿਖਿਆ ਨਾ ਇੱਥੇ Italy ਵਿੱਚ, ਤੁਸੀਂ ਤੁਹਾਡੇ ਉਦੋਂ ਪੇਪਰ ਨਿਕਲਣੇ ਆ ਤੇ ਤੁਸੀਂ ਉਦੋਂ ਹੀ ਇੱਥੇ ਆ ਸਕਦੇ ਜੇ, ਉਸ ਤੋਂ ਪਹਿਲਾਂ ਤੁਸੀਂ ਨਹੀਂ ਆ ਸਕਦੇ। ਇਸ ਕਰਕੇ ਟੈਨਸ਼ਨ ਨਾ ਲਓ। ਜੇਕਰ ਤੁਸੀਂ ਨੌ ਮੰਥ ਨੂੰ ਕਿਹੜੇ ਤੁਸੀਂ ਭਰੇ ਆ, ਕਿਹੜੇ ਆਖਣ ਸੀ, ਜੇਕਰ ਤੁਸੀਂ ਭਰੇ ਆ ਸਾਲ ਵਾਲੇ ਪੇਪਰ, ਹਾਂਜੀ ਵੀਰੇ ਪੇਪਰ ਨਿਕਲਿਆ ਪਿਛਲੇ ਹਫਤੇ ਪੇਪਰ ਮੇਰੇ ਹਿਸਾਬ ਨਾਲ ਇੱਕ ਵੀਰ ਨਿਕਲਿਆ ਬਰੇਸ਼ੀਆ ਤੋਂ, ਪਰ ਨਿਕਲੇ ਉਹ ਪੇਪਰ ਇਸ ਸਾਲ ਵਾਲੇ ਹੀ। ਬਾਕੀ ਤੁਸੀਂ ਵੇਟ ਕਰੋ ਤੇ ਵੇਟ ਹੀ ਕਰ ਸਕਦੇ ਬ్రో, ਆਪਾਂ ਹੋਰ ਕੁਝ ਨਹੀਂ ਕਰ ਸਕਦੇ। ਉਸ ਤੋਂ ਬਾਅਦ ਆਪਣੇ ਵੀਰ ਦਾ ਮੈਂ ਅਗਲਾ ਕਮੈਂਟ ਆਇਆ ਵਾ, ਬਾਰਾਂ ਜੂਨ ਨੂੰ ਮਿਲੇ ਮੇਲ ਰੈਫਰੈਂਸ ਦੀ ਅਪਾਇੰਟਮੈਂਟ ਨਹੀਂ ਆਈ। ਵੀਰੇ ਵੇਟ ਹੀ ਕਰਨੀ ਪੈਣੀ ਆ ਤੁਹਾਨੂੰ, ਕਿਉਂਕਿ ਬੜੇ ਜਾਣੇ ਵੀਰਾਂ ਭਰਾਵਾਂ ਦਾ ਇੱਦਾਂ ਹੀ ਚੱਲ ਰਿਹਾ ਕਿ ਅਪਾਇੰਟਮੈਂਟਾਂ ਨਹੀਂ ਮਿਲ ਰਹੀਆਂ। ਉਸ ਤੋਂ ਬਾਅਦ ਅਗਲੇ ਵੀਰ ਦਾ ਮੈਂ, ਜੇ ਮੇਰਾ ਪੇਪਰ ਕੋਟੇ ਵਿੱਚ ਹਨ ਟਾਈਮ ਹੋਵੇ ਅਠਾਰਾਂ ਮਾਰਚ ਵਾਲੇ ਪੇਪਰ ਨੌ ਵੱਜ ਕੇ ਇੱਕ ਮਿੰਟ ਤੇ ਤਰਵੰਜਾ ਸਕਿੰਟ ਟਾਈਮ ਹੋਵੇ ਪਾਰਮਾ ਸਿਟੀ ਤੋਂ ਹੋਰ ਕਿੰਨਾ ਟਾਈਮ ਲੱਗੂ? ਵੀਰੇ, ਤੁਹਾਨੂੰ ਵੇਟ ਹੀ ਕਰਨੀ ਪੈਣੀ ਆ। ਜੇਕਰ ਤੁਹਾਡੇ ਪੇਪਰ ਨੌ ਮੰਥ ਵਾਲੇ ਵੀਰ ਨੇ ਕਹਿਣਾ ਨੌ ਮੰਥ ਵਾਲੇ ਪੇਪਰ, ਫਿਰ ਤੁਹਾਡਾ ਪੇਪਰ ਨਿਕਲਦੇ ਜਿਹੜੇ ਆ ਚਾਂਸ ਹੈਗੇ ਆ ਵੀਰੇ। ਉਸ ਤੋਂ ਬਾਅਦ ਅਗਲੇ ਵੀਰ ਦਾ ਮੈਸੇਜ ਆਇਆ, ਨੈਕਸਟ ਫਲੂਸੀ ਕਦੋਂ ਓਪਨ ਹੋਣੀ ਆ ਵੀਰੇ? ਫਿਰ ਦੋ ਹਜ਼ਾਰ ਪੱਚੀ ਚ ਫਲੂਸੀ ਜਿਹੜੀ ਆ ਓਪਨ ਹੋਣੀ ਆ, ਕਿਉਂਕਿ ਉਹਨਾਂ ਨੇ ਕੋਟਾ ਜਦੋਂ ਦੋ ਹਜ਼ਾਰ ਬਾਈ ਦੱਸਿਆ ਸੀ, ਦੋ ਹਜ਼ਾਰ ਤੇਈ ਦਾ, ਦੋ ਹਜ਼ਾਰ ਚੌਵੀ ਦਾ, ਦੋ ਹਜ਼ਾਰ ਪੱਚੀ ਦਾ ਕੋਟਾ ਦੱਸਿਆ ਸੀ ਉਹਨਾਂ ਨੇ। ਆਪਣੇ ਦੋ ਹਜ਼ਾਰ ਬਾਈ 'ਚ ਦੱਸਿਆ ਸੀ ਆਪਣੀ ਦੋ ਹਜ਼ਾਰ ਤੇਈ ਦਾ ਕੋਟਾ, ਦੋ ਹਜ਼ਾਰ ਚੌਵੀ ਦਾ ਕੋਟਾ, ਦੋ ਹਜ਼ਾਰ ਪੱਚੀ ਦਾ ਕੋਟਾ, ਤਿੰਨ ਕੋਟੇ ਉਹਨਾਂ ਨੇ ਦੱਸੇ ਸੀ ਤੇ ਹੁਣ ਦੋ ਹਜ਼ਾਰ ਪੱਚੀ ਵਿੱਚ ਹੀ ਫਲੂਸੀ ਜਿਹੜੀ ਆ ਓਪਨ ਹੋਣੀ ਆ, ਠੀਕ ਆ। ਉਸ ਤੋਂ ਬਾਅਦ ਆਪਾਂ ਹੁਣ ਅੱਗੇ ਗੱਲ ਕਰਦੇ ਹਾਂ। ਉਸ ਤੋਂ ਬਾਅਦ ਆਪਣੇ ਵੀਰ ਦਾ ਮੈਸੇਜ ਆਇਆ, ਵੀਰ ਜੀ ਦੋ ਹਜ਼ਾਰ ਤੇਈ ਵਾਲੇ ਹੁਣ ਬੰਦ ਹੋ ਗਿਆ ਪੇਪਰ ਨਿਕਲਣੇ ਨੌ ਮੰਥ ਵਾਲੇ ਤਿੰਨਾਂ ਤੋਂ? ਹਾਂਜੀ ਵੀਰੇ, ਦੋ ਹਜ਼ਾਰ ਤੇਈ ਵਾਲਿਆਂ ਦੀ ਹੁਣ ਕੋਈ ਵੀ ਸੰਭਾਵਨਾ ਨਹੀਂ ਹੈਗੀ। ਤੁਸੀਂ ਦੁਬਾਰਾ ਟਰਾਈ ਕਰੋ ਪੇਪਰ ਭਰਨ ਦੀ ਦੋ ਹਜ਼ਾਰ ਪੱਚੀ ਵਿੱਚ, ਦੋ ਹਜ਼ਾਰ ਪੱਚੀ ਵਿੱਚ ਫਲੂਸੀ ਓਪਨ ਹੋਣੀ ਆ। ਉਸ ਤੋਂ ਬਾਅਦ ਬ్రో ਅਗਲਾ ਮੈਸੇਜ ਆਇਆ, ਬ్రੋ ਦੁਬਈ ਦਾ ਲਾਇਸੈਂਸ ਚੱਲ ਜਾਂਦਾ ਇਟਲੀ 'ਚ? ਵੀਰੇ, ਇਹਦੇ ਬਾਰੇ ਯਾਰ ਮੈਨੂੰ ਪਤਾ ਨਹੀਂ ਆ। ਇੰਡੀਆ ਦਾ ਤਾਂ ਨਹੀਂ ਚੱਲਦਾ, ਮੈਂ ਤੁਹਾਨੂੰ ਇੰਨਾ ਕਹਿੰਦਾ ਕਿ ਇੰਡੀਆ ਲਾਇਸੈਂਸ ਨਹੀਂ ਚੱਲਦਾ। ਦੁਬਈ ਦਾ ਮੈਨੂੰ ਪਤਾ ਨਹੀਂ ਆ, ਪਤਾ ਕਰਕੇ ਤੁਹਾਨੂੰ ਦੱਸ ਦਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ। ਉਸ ਤੋਂ ਬਾਅਦ ਅਗਲੇ ਵੀਰ ਦਾ ਮੈਸੇਜ, ਇੱਕ ਹੋਰ ਵੀਰ ਦਾ ਕਮੈਂਟ ਆਇਆ, ਅਸੀਂ ਯੂਰਪ ਵਿੱਚ ਹੀ ਹਾਂ, ਅਸੀਂ ਇਟਲੀ ਆਏ ਤੇ ਸਾਨੂੰ ਪੇਪਰ ਕਿੰਨੇ ਦਿਨ ਵਿੱਚ ਮਿਲ ਜਾਣਗੇ, ਕੀ ਕੀ ਲੋੜ ਹੁੰਦਾ ਪੇਪਰ ਸਬਮਿਟ ਕਰਵਾਉਣ ਦੇ? ਵੀਰੇ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵਾ, ਜੇਕਰ ਤੁਸੀਂ ਯੂਰਪ ਵਿੱਚ ਹੀ ਭਾਵੇਂ ਹੋ, ਭਾਵੇਂ ਤੁਸੀਂ ਇਟਲੀ ਵਿੱਚ ਹੀ ਹੋ, ਜੇਕਰ ਤੁਹਾਡੇ ਕੋਲੋਂ ਤੁਸੀਂ ਕਿਸੇ ਮਾਲਕ ਨਾਲ ਪਹਿਲਾਂ ਗੱਲਬਾਤ ਨਹੀਂ ਕੀਤੀ ਤੇ ਫਿਰ ਤੁਹਾਨੂੰ ਪੇਪਰ ਭਰਨੇ ਹੀ ਪੈਣੇ। ਉਸ ਤੋਂ ਬਗੈਰ ਤੁਸੀਂ ਪੇਪਰ ਜਮ੍ਹਾਂ ਨਹੀਂ ਕਰਾ ਸਕਦੇ, ਕਿੱਟ ਨਹੀਂ ਜਮ੍ਹਾਂ ਕਰਾ ਸਕਦੇ ਤੇ ਆਪਣੀ ਜਿਹੜੀ ਸੋਜੋਰਨੋ ਉਹ ਤੁਸੀਂ ਨਹੀਂ ਲੈ ਸਕਦੇ। ਤੁਹਾਨੂੰ ਪੇਪਰ ਭਰਨੇ ਪੈਣੇ ਆ। ਉਹ ਪੇਪਰ ਜਦੋਂ ਨਿਕਲਣਗੇ, ਉਸ ਤੋਂ ਬਾਅਦ ਤੁਹਾਡਾ ਵੀਜ਼ਾ ਲੱਗੂਗਾ। ਵੀਜ਼ਾ ਲੱਗ ਕੇ ਉਸ ਤੋਂ ਬਾਅਦ ਤੁਹਾਨੂੰ ਸੋਜੋਰਨੋ ਮਿਲੇਗੀ। ਉਸ ਤੋਂ ਬਗੈਰ ਤੁਸੀਂ ਜਿਹੜੇ ਵਾ ਪੇਪਰ ਆਪਣੇ ਜਿਹੜੇ ਆ ਉਹ ਜਮ੍ਹਾਂ ਨਹੀਂ ਕਰਾ ਸਕਦੇ, ਤੁਸੀਂ ਆਪਣੇ ਮਤਲਬ ਕਿ ਪੇਪਰ ਨਹੀਂ ਬਣਾ ਸਕਦੇ ਇਟਲੀ ਵਿੱਚ, ਭਾਵੇਂ ਤੁਸੀਂ ਯੂਰਪ ਵਿੱਚ ਬੈਠੇ, ਭਾਵੇਂ ਜਿੱਥੇ ਮਰਜ਼ੀ ਬੈਠੇ ਜੇ। ਬ్రో, ਸੈਕਿੰਡ ਕਮੈਂਟ ਮੇਰਾ ਸੀ, ਆਨਸਰ ਦੇ ਦਿਓ ਪਲੀਜ਼, ਅਪਾਇੰਟਮੈਂਟ ਬਾਰੇ ਦੱਸਿਓ। ਹਾਂਜੀ ਵੀਰੇ, ਅਪਾਇੰਟਮੈਂਟਾਂ ਵੀਰੇ ਵੇਟ ਹੀ ਕਰਨੀ ਪੈਣੀ ਆ। ਜੇਕਰ ਤੁਸੀਂ ਰੀ ਅਪਲੋਡ ਕਰ ਸਕਦੇ ਦੀਪਾ ਰੀ ਅਪਲੋਡ ਕਰ ਦਿਓ ਤੇ ਬਾਕੀ ਵੀਰੇ ਵੇਟ ਹੀ ਆ, ਠੀਕ ਹੈ। ਉਸ ਤੋਂ ਬਾਅਦ ਅਗਲਾ ਵੀਰ ਆਇਆ, ਸਾਲ ਵਾਲੇ ਪੇਪਰ ਕਦੋਂ ਨਿਕਲਣਗੇ ਵੀਰੇ? ਨਿਕਲਣੇ ਆ ਵੀਰੇ। ਵੀਰੇ, ਜਿਹੜੇ ਪੇਪਰ ਵਾ ਸਾਲ ਵਾਲੇ ਪੇਪਰ, ਦੋ ਹਜ਼ਾਰ ਚੌਵੀ ਵਾਲੇ ਪੇਪਰ ਜਿਹੜੇ ਆ ਮਾਰਚ ਵਾਲੇ, ਉਹ ਤਾਂ ਨਿਕਲ ਰਹੇ ਜੇ, ਪਿਛਲੇ ਸਾਲ ਵਾਲੇ ਨਹੀਂ ਨਿਕਲ ਰਹੇ। ਪਰ ਦੋ ਹਜ਼ਾਰ ਚੌਵੀ ਦੇ ਜਿਹੜੇ ਆ, ਦੋ ਹਜ਼ਾਰ ਚੌਵੀ ਦੇ ਪਹਿਲੇ ਹਫ ਤੀਜੇ ਮਹੀਨੇ ਮਾਰਚ ਵਾਲੇ ਪੇਪਰ ਜਿਹੜੇ ਆ ਉਹ ਸਾਲ ਵਾਲੇ ਨਿਕਲ ਰਹੇ ਆ, ਠੀਕ ਹੈ ਮਿੱਤਰੋ। ਲਓ ਵੀ ਮਿੱਤਰੋ, ਇਹਦੇ ਨਾਲ ਹੀ ਆਪਣੀ ਜਿਹੜੀ ਵੀਡੀਓ ਅੱਜ ਦੀ ਇੱਥੇ ਖਤਮ ਹੁੰਦੀ ਆ। ਇਸ ਵੀਡੀਓ ਸਿਰਫ ਇੰਨੇ ਹੀ ਸਵਾਲ ਆਏ ਸੀ ਤੇ ਮੈਂ ਸੋਚਿਆ ਚਲੋ ਵੀਡੀਓ ਬਣਾ ਕੇ ਤੇ ਵੀਰਾਂ ਭਰਾਵਾਂ ਦੇ ਜਵਾਬ ਦਿੱਤੇ ਜਾਣ। ਤੇ ਜੇਕਰ ਤੁਹਾਡਾ ਕੋਈ ਸਵਾਲ ਹੈਗਾ ਵਾ, ਤੁਸੀਂ ਕਮੈਂਟ ਕਰਕੇ ਪੁੱਛੋ ਤੇ ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।